ਜੀ ਮਕਸੂਦ ਸਾਹਿਬ, ਅੱਜ ਜਿਹੜਾ ਵਕਫ ਅਮੈਂਡਮੈਂਟ ਬਿੱਲ ਹੈ ਦਿੱਲੀ ਦਾ ਲੋਕ ਸਭਾ ਦੇ ਵਿੱਚ ਪੇਸ਼ ਹੋਣਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ, ਕੀ ਰੱਦ ਅਮਲ ਹੈ?
ਉਹਦੇ ਬਾਰੇ ਇਹ ਰੱਦੇ ਅਮਲ ਹੈ ਕਿ ਜਿਹੜਾ ਕਿ ਇਹ ਘੱਟ ਗਿਣਤੀਆਂ ਦੇ ਖਿਲਾਫ, ਖਾਸ ਕਰਕੇ ਮੁਸਲਮਾਨਾਂ ਦੇ ਖਿਲਾਫ ਇਸ ਬਿੱਲ ਦੇ ਅੰਦਰ ਜਿਹੜੀਆਂ ਖਾਮੀਆਂ ਨੇ, ਉਹ ਇਹ ਨੇ ਕਿ ਸਾਡਿਆਂ ਜਿਹੜੀਆਂ ਚਾਰ ਸੌ ਸਾਲ ਪੁਰਾਣੀਆਂ ਜਾਂ ਪੰਜ ਸੌ ਸਾਲ ਪੁਰਾਣੇ ਕਬਰਸਤਾਨ ਜਾਂ ਮਸਜਿਦਾਂ ਜਾਂ ਖਾਨਗਾਹਾਂ ਜਾਂ ਦਰਗਾਹਾਂ ਜਿਹੜੀਆਂ ਹਨ, ਉਹਨਾਂ ਦੇ ਜਦ ਬਜ਼ੁਰਗਾਂ ਨੇ ਸਾਡਿਆਂ ਨੇ ਵਕਫ ਕੀਤੀਆਂ ਸੀਆਂ, ਉਹਦੇ ਕੋਈ ਕਾਗਜ਼ਾਤ ਨਹੀਂ ਹਨ।
ਹੂੰ
ਔਰ ਬਿਲਕੁਲ ਉਹ ਜਿਹੜੇ ਨੇ ਨਾ ਜ਼ਬਾਨੀ ਕਲਾਮੀ ਨੇ ਸਾਡੇ ਉਹ ਨੇ ਕਿ ਉਹ ਮਸਜਿਦਾਂ ਨੂੰ ਨਿਸ਼ਾਨਾ ਬਣਾ ਕੇ ਯਾਰ ਸਾਡੀਆਂ ਜ਼ਮੀਨਾਂ ਜਾਇਦਾਦਾਂ ਨੂੰ ਨਿਸ਼ਾਨਾ ਬਣਾ ਕੇ ਇਹ ਸਰਕਾਰ ਬਿੱਲ ਲੈ ਕੇ ਆ ਰਹੀ ਹੈ।
ਹੂੰ
ਅਸੀਂ ਇਹਦਾ ਬਿਲਕੁਲ ਕੰਡਮ ਕਰਦੇ ਹਾਂ। ਅੱਜ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਸੈਕੂਲਰ ਤਾਕਤਾਂ ਨੇ, ਅਸੀਂ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਔਰ ਕਰ ਵੀ ਰਹੇ ਹਾਂ ਕਿ ਉਹ ਸਾਡੇ ਨਾਲ ਖੜਨ। ਸਾਡੀਆਂ ਦਹਲੀਜ਼ਾਂ ਦੇ ਉੱਪਰੋਂ ਵੋਟਾਂ ਲੈ ਕੇ ਗਈਆਂ ਨੇ ਤੇ ਉਹ ਸਾਡੇ ਜਾ ਕੇ ਸਾਡੀ ਨੁਮਾਇੰਦਗੀ ਨਹੀਂ ਕਰ ਰਹੀਆਂ, ਉਹ ਆਪਣੀ ਪਾਰਟੀ ਦੀ ਨੁਮਾਇੰਦਗੀ ਕਰ ਰਹੀਆਂ ਨੇ। ਕਿ ਇਸ ਕਰਕੇ ਸਾਨੂੰ ਨਤੀਸ਼ ਕੁਮਾਰ ਤੇ ਔਰ ਚੰਦਰ ਬਾਬੂ ਨਾਇਡੂ ਦੇ ਉੱਪਰ ਔਰ ਜਿਹੜਾ ਰਾਮ ਵਿਲਾਸ ਪਾਸਵਾਨ ਦੀ ਪਾਰਟੀ ਹੈ, ਉਹਦੇ ਉੱਪਰ ਸਾਨੂੰ ਬੜਾ ਸ਼ਿਕਵਾ ਹੈ ਕਿ ਉਹ ਸਾਡੇ ਨਾਲ ਨਹੀਂ ਖੜੇ। ਅਗਰ ਉਹ ਨਹੀਂ ਖੜਦੇ ਤਾਂ ਫਿਰ ਅਸੀਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੂੰ ਬਿਹਾਰ ਜਾ ਕੇ ਇਨਸ਼ਾਅੱਲਾ ਅੱਲਾ ਦੇ ਫਜ਼ਲ ਕਰਮ ਦੇ ਨਾਲ ਤੇ ਇਕੱਲਾ ਇਕੱਲਾ ਕੌਮ ਦਾ ਵਰਕਰ ਉੱਥੇ ਜਾ ਕੇ ਉਹਨਾਂ ਦੀ ਮੁਖਾਲਫਤ ਕਰੇ।
ਅੱਛਾ, ਜੇ ਰੱਬ ਨਾ ਕਰੇ ਬਿੱਲ ਪਾਸ ਹੋ ਜਾਂਦਾ, ਅੱਜ VOTING ਹੋ ਜਾਂਦੀ ਹੈ ਉਹਦੇ ਉੱਪਰ ਲੋਕ ਅ, ਲੋਕ ਸਭਾ 'ਚ, ਤਾਂ ਫਿਰ ਕੀ ਅ, ਜਿਹੜੀਆਂ ਤੁਹਾਡੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਬੈਠੇ ਹੋ, ਕੀ ਰੱਦ ਅਮਲ?
ਸਾਡਾ ਰੱਦੇ ਅਮਲ ਤਾਂ ਇਹ ਹੈ ਕਿ ਜੋ ਮੁਸਲਿਮ ਪਰਸਨਲ ਲਾ ਬੋਰਡ ਸਾਨੂੰ ਹੁਕਮ ਕਰੂਗਾ, ਅਸੀਂ ਉਹਦੇ ਮੁਤਾਬਕ ਚੱਲਾਂਗੇ ਤੇ ਇਨਸ਼ਾਅੱਲਾ ਉਹ ਸਾਡੇ ਸਾਰੇ ਹੀ ਬਜ਼ੁਰਗਾਂ ਦਾ, ਸਾਡੇ ਆਲਮੇ ਦੀਨ ਦਾ ਔਰ ਸਿਆਸੀ ਪਾਰਟੀਆਂ ਦਾ ਇੱਕ ਪਲੇਟਫਾਰਮ ਹੈ। ਅਸੀਂ ਉਹਦੇ ਉੱਪਰ ਹੀ ਲੱਬੈਕ ਕਹਾਂਗੇ। ਇਨਸ਼ਾਅੱਲਾ ਜੋ ਸਾਨੂੰ ਹੁਕਮ ਦੇਣਗੇ, ਸੜਕਾਂ ਤੇ ਆਉਣਾ ਹੋਊਗਾ ਸੜਕਾਂ ਤੇ ਵੀ ਆਵਾਂਗੇ, ਜੇਲ੍ਹਾਂ 'ਚ ਵੀ ਜਾਣਾ ਹੋਊਗਾ ਅਸੀਂ ਜੇਲ੍ਹਾਂ 'ਚ ਵੀ ਜਾਵਾਂਗੇ। ਅਗਰ ਸਾਨੂੰ ਕੋਰਟ 'ਚ ਜਾਣਾ ਪਿਆ ਤਾਂ ਅਸੀਂ ਇਨਸ਼ਾਅੱਲਾ ਕੋਰਟ 'ਚ ਵੀ ਜਾਵਾਂਗੇ।
ਅੱਛਾ, ਇੱਦਾਂ ਲੱਗਦਾ ਜੀ ਜਿ- ਜਿਸ ਤਰ੍ਹਾਂ ਪੂਰੇ ਮੁਲਕ ਦੇ ਵਿੱਚ ਇਹਦੀ ਮੁਖਾਲਫਤ ਹੋ ਰਹੀ ਹੈ ਪਹਿਲਾਂ ਤੋਂ, ਸ਼ਾਇਦ ਮਲੇਰਕੋਟਲੇ ਦੇ ਵਿੱਚ ਬਹੁਤ ਹੀ ਘੱਟ ਦਬੀ ਜ਼ਬਾਨ 'ਚ ਜਾਂ ਕਹਿ ਲਓ ਨਾ ਦੇ ਬਰਾਬਰ ਹੋਈ ਹੈ, ਕਿਉਂ?
ਇੱਕ ਮੈਂ ਇੱਥੇ ਨਮਾਜ਼ ਪੜ੍ਹਦੇ ਹੋਏ ਨਾ ਮਸਜਿਦ ਕੰਸਾਂ ਵਾਲੀ ਦੇ ਗੇਟ ਦੇ ਉੱਪਰ ਦੇਖਿਆ ਥਾ, ਪੋਸਟਰ ਲੱਗਿਆ ਹੋਇਆ ਇੱਕ, ਬੜੀ ਦੇਰ ਤੋਂ ਲੱਗਿਆ ਹੋਇਆ। ਉਹ ਉਹ ਲੱਗਿਆ ਥਾ ਵਕਫ ਬੋਰਡ ਸੰਘਰਸ਼ ਕਮੇਟੀ ਦਾ।
ਹੂੰ
ਹਜੇ ਤੱਕ ਨਾ ਉਹਨਾਂ ਨੇ ਕੋਈ ਮੀਟਿੰਗ ਬੁਲਾਈ ਹੈ, ਨਾ ਕੋਈ ਇੱਥੇ ਜੁਆਇੰਟ ਐਕਸ਼ਨ ਕਮੇਟੀ ਇੱਕ ਬਣੀ ਹੋਈ ਹੈ ਕਿ ਐਨ ਆਰ ਸੀ ਦੇ ਸਿਲਸਿਲੇ ਦੇ ਵਿੱਚ ਅਸੀਂ ਇੱਕ ਉਹ ਕਮੇਟੀ ਬਣਾਈ ਸੀ, ਜਿਹੜੀ ਕਿ ਉਸ ਤੋਂ ਬਾਅਦ ਉਹ ਕੁਝ ਲੋਕਾਂ ਨੇ ਆਪਣੀ ਉਹਨਾਂ ਨੇ ਅਲੱਗਾ ਬਣਾ ਲਈ ਤੇ ਅਸੀਂ ਉਹਨਾਂ ਉਹਨਾਂ ਨੇ ਵੀ ਹਜੇ ਤੱਕ ਇਹਦੇ ਤੇ ਕੋਈ ਮੀਟਿੰਗ ਨਹੀਂ ਬੁਲਾਈ। ਕਿ ਅਸੀਂ ਸਮੁੱਚੇ ਸਮਾਜ ਨੂੰ ਕਹਿਣਾ ਚਾਹੁੰਦੇ ਹਾਂ, ਜਿਹੜੇ ਸਾਡੇ ਤੋਂ ਬੜੇ ਨੇ ਜਾਂ ਸੀਨੀਅਰ ਨੇ ਸਾਡੇ ਤੋਂ, ਅਸੀਂ ਉਹਨਾਂ ਨੂੰ ਹੁਣ ਵੀ ਅਪੀਲ ਕਰਦੇ ਹਾਂ ਤੁਹਾਡੇ ਰਾਹੀਂ ਕਿ ਉਹ ਇੱਕ ਮੀਟਿੰਗ ਬੁਲਾਉਣ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੱਕ ਹਕੂਕ ਨੇ ਜਾਂ ਪੰਜਾਬ ਦਾ ਵਕਫ ਬੋਰਡ ਦਾ ਮਾਮਲਾ ਜਾਂ ਕੋਈ ਹੋਰ ਮਾਮਲੇ ਨੇ, ਅਸੀਂ ਉਹਨਾਂ ਦੀ ਮੀਟਿੰਗ ਦੀ ਅਸੀਂ ਮੁਸਲਿਮ ਪਰਸਨਲ ਲਾ ਬੋਰਡ ਦੀ ਕਿਆਦਤ ਹੇਠ ਉਹਦਾ ਮੁਖਾਲਫਤ ਕਰ ਸਕਦੇ।
ਮਕਸੂਦ ਸਾਹਿਬ, ਤੁਸੀਂ ਗੱਲ ਕੀਤੀ ਹੈ ਵਕਫ ਦੀ।
ਵਕਫ ਜਿਹੜੀ ਆ ਸਾਡੇ ਬਜ਼ੁਰਗਾਂ ਨੇ ਵਕਫ ਕੀਤੀ ਸੀ, ਉਹਦੇ ਤੇ ਵਕਫ ਬੋਰਡ ਬਣ ਗਏ ਦੇਸ਼ 'ਚ, ਪੰਜਾਬ 'ਚ ਹੀ ਬਣੇ ਹੋਏ ਨੇ। ਵਕਫ ਬੋਰਡ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਕਿ ਜਿਹੜੇ ਉਹਨੂੰ ਆਪਣੇ ਗਜਟ ਕਰਾਉਂਦੇ, ਜਿਵੇਂ ਆਪਣੇ ਕ- ਕਬਰਸਤਾਨ ਹੈ ਵੀ ਬੱਸ ਸਟੈਂਡ ਜਗ੍ਹਾ ਹੈ, ਹਜੇ ਤੱਕ ਇਹਨਾਂ ਨੇ ਬ- ਜ਼ਿੰਮੇਵਾਰੀ ਆਪਣੀ ਬ- ਬੋਰਡ ਨਹੀਂ ਸੰਭਾਲ ਰਿਹਾ, ਤਾਂ ਸਰਕਾਰ ਤਾਂ ਕੁਛ ਨਾ ਕੁਛ ਕਰੇਗੀ।
ਇਹ ਜਦ ਤੋਂ ਵਕਫ ਬੋਰਡ ਅਲੱਗਾ ਹੋਏ ਨੇ ਸਰਕਾਰਾਂ ਨਾਲੋਂ, ਸੈਂਟਰ ਸਰਕਾਰ ਨਾਲੋਂ ਵਕਫ ਬੋਰਡ ਜਿਹੜੇ ਅਲੱਗਾ ਹੋਏ ਨੇ, ਇਹਦੇ ਵਿੱਚ ਸਰਕਾਰ ਦੀ ਬਹੁਤ ਜ਼ਿਆਦਾ ਦਖਲਅੰਦਾਜ਼ੀ ਵਧੀ ਹੈ। ਅਸੀਂ ਜਿਹੜੀ ਸਾਡੀ ਇੰਡੀਅਨ ਯੂਨੀਅਨ ਮੁਸਲਿਮ ਲੀਗ ਬਨਾਤਵਾਲਾ ਸਾਹਿਬ ਦੀ ਮੰਗ ਹੈ, ਉਹ ਇਹ ਹੈ ਕਿ ਇਹਦੇ ਇਲੈਕਸ਼ਨ ਹੋਣ, ਜਿਵੇਂ ਕਿ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੁੰਦੇ ਨੇ। ਅਸੀਂ ਉਸ ਨਾਲ ਇਲੈਕਸ਼ਨ ਇਹਦੇ ਚਾਹੁੰਦੇ ਹਾਂ ਕਿ ਇਹ ਆਮ ਲੋਕਾਂ ਦੇ ਹੱਥਾਂ ਦੇ ਵਿੱਚ ਆਵੇ, ਕਿ ਜਿਹੜੇ ਸਿਆਸੀ ਤੌਰ ਦੇ ਉੱਪਰ ਲੋਕ ਇਹਦੇ ਵਿੱਚ ਮੁਸੱਲਤ ਕਰ ਦਿੱਤੇ ਜਾਂਦੇ ਨੇ, ਉਹ ਸਰਕਾਰ ਦੇ ਹੀ ਹੁੰਦੇ ਨੇ, ਉਹ ਸਰਕਾਰ ਤੋਂ ਖਿਲਾਫ ਇੱਕ ਇੰਚ ਨਹੀਂ ਜਾ ਸਕਦੇ। ਉਹਨਾਂ ਨੂੰ ਤਾਂ ਸਿਰਫ ਇਹ ਹੈ ਕਿ ਸਾਨੂੰ ਮੈਂਬਰ ਮਿਲ ਗਈਆਂ, ਸਾਨੂੰ ਚੇਅਰਮੈਨੀਆਂ ਮਿਲ ਗਈਆਂ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਉਹ ਆਪਣੀ ਪਾਰਟੀ ਦੇ ਵਰਕਰਾਂ ਨੂੰ ਖੁਸ਼ ਕਰਨ ਵਾਸਤੇ ਹੁੰਦਾ ਆਇਆ ਕਿ ਉਹ ਕੌਮ ਦੇ ਜਾਂ ਮੁਸਲਮਾਨਾਂ ਦੇ ਭਲਾ ਵਾਸਤੇ ਹੁੰਦਾ, ਉਹ ਭਲਾਈ ਵਾਸਤੇ ਉਹਨਾਂ ਦਾ ਕੋਈ ਕੰਮ ਨਹੀਂ।
ਨਹੀਂ, ਫਿਰ ਅਸੀਂ ਮੋਦੀ ਨੂੰ ਤਾਂ ਜਿਹੜੇ ਭ- ਭਾਜਪਾ ਨੂੰ ਇਹ ਬਿੱਲ ਲਿਆਉਣ ਲਈ ਸਾਨੂੰ ਹੀ ਮਜਬੂਰ ਕੀਤਾ ਨਾ ਫਿਰ ਤਾਂ।
ਨਹੀਂ ਨਹੀਂ, ਇਨਸ਼ਾਅੱਲਾ ਅਸੀਂ ਇਹਦੇ ਉੱਪਰ ਬਹੁਤ ਜਲਦ ਹੋਊਗਾ ਕਿ ਅਸੀਂ ਚਾਹੁੰਦੇ ਹਾਂ ਕਿ ਕੌਮ ਇੱਕ ਪਲੇਟਫਾਰਮ ਤੇ ਆਵੇ ਕਿ ਆ ਕੇ ਇਹਦਾ ਅਸੀਂ ਮੁਖਾਲਫਤ ਕਰੀਏ। ਇਹ ਸਾਡਾ ਨਿੱਜੀ ਮਾਮਲਾ ਹੈ ਕਿ ਇਹਦੇ ਵਿੱਚ ਕੋਈ ਅਸੀਂ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਾਂਗੇ।
ਹੁਣ ਜਿਵੇਂ ਮੁਸਲਿਮ ਪਰਸਨਲ ਲਾਅ ਬੋਰਡ ਦੇ ਮੈਂਬਰ ਔਰ ਆਪਣੇ ਵਿਧਾਇਕ ਸਾਹਿਬ ਵੀ ਹੈਗੇ, ਇਨਵਾਈਟੀ ਮੈਂਬਰ ਹੋਰ ਵੀ ਨੇ, ਇਹਨਾਂ ਨੇ ਅੱਜ ਤੱਕ ਮੁਸਲਿਮ ਪਰਸਨਲ ਲਾਅ ਦੇ ਤੌਰ ਤੇ ਉੱਤੇ ਪਲੇਟਫਾਰਮ ਤੇ ਤੁਹਾਨੂੰ ਕਾਲ ਨਹੀਂ ਦਿੱਤੀ, ਕੀ ਕਾਰਨ ਹੈ?
ਇਹ ਸਰਕਾਰ ਦੇ ਨੁਮਾਇੰਦੇ ਨੇ ਜੀ, ਇਹਨਾਂ ਦੇ ਸਰਕਾਰ ਤੋਂ ਇਹ ਖਿਲਾਫ ਕਿਵੇਂ ਚਲੇ ਜਾਣਗੇ? ਸਰਕਾਰ ਇਹਨਾਂ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਉਹ ਬਿੱਲ ਦੀ ਮੁਖਾਲਫਤ ਕਰ ਰਹੇ ਨੇ ਤੇ ਅੱਛੀ ਬਾਤ ਹੈ। ਇਹਨਾਂ ਨੂੰ ਚਾਹੀਦਾ, ਮੈਂ ਅਪੀਲ ਕਰ ਰਿਹਾ ਤੁਹਾਡੇ ਰਾਹੀਂ ਕਿ ਇਹ ਕਾਲ ਕਰਨ, ਇਹ ਮੀਟਿੰਗ ਬੁਲਾਉਣ ਅਗਰ ਮੁਸਲਿਮ ਪਰਸਨਲ ਲਾਅ ਬੋਰਡ ਦੇ ਇਹ ਮੈਂਬਰ ਨੇ।
ਅੱਛਾ ਮੁਫਤੀ ਸਾਹਿਬ, ਇੱਕ ਗੱਲ ਹੋਰ ਹੈ ਵੀ ਜਿਸ ਤਰ੍ਹਾਂ ਤੁਸੀਂ ਇਹ ਗੱਲ ਕੀਤੀ ਹੈ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ, ਪਹਿਲਾਂ ਬਾਬਰੀ ਮਸਜਿਦ ਸ਼ਹੀਦ ਹੋ ਗਈ, ਉਸ ਤੋਂ ਬਾਅਦ ਕਿੰਨੇ ਜ਼ੁਲਮ ਹੋ ਰਹੇ ਨੇ ਲਗਾਤਾਰ, ਸਫ਼ਰ ਕਰਨੇ ਮੁਸ਼ਕਲ ਨੇ, ਬਲਡੋਜ਼ਰਾਂ ਦੇ ਨਾਲ ਘਰ, ਮਸੀਤਾਂ, ਕੀ ਕੀ ਦਰਗਾਹਾਂ ਢਾਈਆਂ ਜਾ ਰਹੀਆਂ ਨੇ।
ਬਾਰੇ ਰੱਦੇ ਅਮਲ ਹੈ ਜਿਹੜਾ ਇਹ ਕਮੇਟੀਆਂ ਦੇ ਖਿਲਾਫ, ਖਾਸ ਕਰਕੇ ਮੁਸਲਮਾਨਾਂ ਦੇ ਖਿਲਾਫ।
ਮਤਲਬ ਕੌਮ ਕਦੋਂ ਇਕੱਠੀ ਹੋਊ?
ਇਹ ਸਾਡੀ ਕਿਆਦਤ ਹੈ ਜਿਹੜੀ ਸੈਂਟਰ ਦੀ, ਉਹ ਕਮਜ਼ੋਰ ਹੈ। ਇਹ ਕਿਆਦਤ ਅਗਰ ਇਸ ਤਰ੍ਹਾਂ ਹੀ ਮਜ਼ਬੂਤ ਹੁੰਦੀ, ਅਸੀਂ ਸੜਕਾਂ ਤੇ ਆਏ ਹੁੰਦੇ, ਇਹਨਾਂ ਦੇ ਖਿਲਾਫ ਅਸੀਂ ਐਜੀਟੇਸ਼ਨ ਛੇੜੇ ਹੁੰਦੇ, ਤੇ ਜਿਹੜੇ ਕਿ ਚੰਦ ਲੋਕ ਨੇ ਮੁਲਕ ਨੂੰ ਖਰਾਬ ਕਰ ਰਹੇ ਨੇ, ਇਹ ਤਾਂ ਕਦੇ ਖਾਮੋਸ਼ ਹੋ ਜਾਂਦੇ।
ਨਹੀਂ, ਸਾਡੀ ਕੌਮ ਦੀ ਗੱਲ ਕਰਦਾ ਵੀ ਗੱਲ ਕੌਮ ਨੂੰ ਇੱਕ।
ਮੈਂ ਉਹੀ ਕੌਮ ਦੀ ਗੱਲ ਕਰ ਰਿਹਾ ਜੀ। ਕੌਮ ਦੇ ਵਾਸਤੇ ਤਾਂ ਇਹ ਇਹਨਾਂ ਕਿਆਦਤ ਨੇ, ਉਹਨਾਂ ਦੀ ਕਿਆਦਤ ਹੀ ਨਹੀਂ ਕੀਤੀ ਕੌਮ ਦੀ। ਕੌਮ ਤਾਂ ਸੜਕਾਂ ਤੇ ਆਉਣ ਨੂੰ ਤਿਆਰ ਹੈ ਔਰ ਇਹਨਾਂ ਦੇ ਖਿਲਾਫ ਮੁਜ਼ਾਹਰੇ ਕਰਨ ਨੂੰ ਤਿਆਰ ਹੈ।
ਨਹੀਂ, ਇੱਕ ਪਲੇਟਫਾਰਮ ਉਹਨਾਂ ਤਿਆਰ ਨਹੀਂ, ਜੁਆਇੰਟ ਐਕਸ਼ਨ ਕਮੇਟੀ ਬਣੀ ਸੀ, ਉਹਦੇ ਬਾਅਦ ਦੂ- ਦੂਜੀ ਬਣ ਗਈ ਜੁਆਇੰਟ। ਅਸੀਂ ਉਰੇ ਉਰੇ ਇਕੱਠੇ ਨਹੀਂ ਹੋ ਸਕਦੇ, ਦੇਸ਼ ਭਰ 'ਚ ਕਿਵੇਂ ਇਕੱਠੇ ਹੋ ਜਾਵਾਂਗੇ? ਕਾਰਨ ਕੀ ਹੈ?
ਬੜੀ ਅਫਸੋਸ ਦੀ ਗੱਲ ਹੈ ਕਿ ਇੱਥੇ ਮੁਸਲਿਮ ਵੈਲਫੇਅਰ ਐਕਸ਼ਨ ਕਮੇਟੀ ਬਣੀ ਹੋਈ ਸੀ ਪਹਿਲਾਂ, ਅਸੀਂ ਉਹਦੇ ਰਾਹੀਂ ਵੀ ਕੰਮ ਕੀਤਾ। ਉਸ ਤੋਂ ਬਾਅਦ ਜੁਆਇੰਟ ਐਕਸ਼ਨ ਕਮੇਟੀ ਬਣ ਗਈ ਜਦ ਐਨ ਆਰ ਸੀ ਦਾ ਮਾਮਲਾ ਚੱਲ ਰਿਹਾ ਤਾਂ। ਹੁਣ ਵੀ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਉਹੀ ਉੱਠ ਕੇ ਸਾਨੂੰ ਉਹ ਕਿਆਦਤ ਕਰ ਲਵੇ ਸਾਡੀ। ਅਸੀਂ ਇਹ ਨਹੀਂ ਚਾਹੁੰਦੇ ਕਿ ਕੋਈ ਅਸੀਂ ਨਵੀਂ ਕਮੇਟੀ ਕੋਈ ਬਣਾਈਏ ਕਿ ਉਹਦੇ ਵਿੱਚ ਫੁੱਟ ਪਵੇ। ਕੌਮ ਨੂੰ ਮੈਂ ਤੁਹਾਡੇ ਰਾਹੀਂ ਅਪੀਲ ਕਰਦਾ, ਜੋ ਮੁਸਲਿਮ ਪਰਸਨਲ ਲਾਅ ਬੋਰਡ ਤੁਹਾਨੂੰ ਸੰਦੇਸ਼ ਦੇਵੇ ਤਾਂ ਉਹਦੇ ਉੱਪਰ ਤੁਸੀਂ ਅਮਲ ਕਰੋ।
ਜਮਾਤ ਇਸਲਾਮੀ।